ਆਪਾਂ ਗੱਲ ਕਰਨੀ ਅੱਜ ਉਹਨਾਂ ਲੋਕਾਂ ਦੀ ਜਿਹਨਾਂ ਪੰਜਾਬ ਨੂੰ ਅੱਤਵਾਦੀ, ਵੱਖਵਾਦੀ ਤੇ ਬੜਾ ਕੁਝ ਕਹਿੰਦੇ ਆ, ਪਰ ਇਹਨਾਂ ਨੂੰ ਇਹ ਸਮਝ ਸਾਡੇ ਲੋਕਾਂ ਨੂੰ ਕਿਵੇਂ ਫੂਕ ਛਕਾਉਂਦੇ ਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਹੀ, ਜਦੋਂ 47 ਚ ਆਜ਼ਾਦ ਹੁੰਦਾ ਹੈ, ਉਹ ਤੋਂ ਬਾਅਦ ਹੀ ਸਾਨੂੰ ਜਰਾਇਮ ਪੇਸ਼ਾ ਕੌਮ ਦਾ ਖਿਤਾਬ ਦਿੱਤਾ ਗਿਆ ਨਾਲ ਦੀ ਨਾਲ। ਉਹ ਤੋਂ ਬਾਅਦ ਜਦੋਂ 62 ਦੀ ਜੰਗ ਲੱਗਦੀ ਹੈ ਚੀਨ ਦੇ ਨਾਲ, ਹਮਲਾ ਕਰ ਦਿੰਦਾ, ਉਦੋਂ ਜਿਹੜਾ ਸਾਡੇ ਅਪੀਲ ਕੀਤੀ ਹੈ, ਉਹ ਅਪੀਲ ਸੁਣੋ, ਪੰਜਾਬ ਕੀ ਸ਼ੈ ਹੈ।
ਇਸ ਲਈ ਦੇਸ਼ ਦੇ ਨਾਗਰਿਕ ਵੱਧ ਚੜ੍ਹ ਕੇ ਇਸ ਫੰਡ ਵਿੱਚ ਪੈਸਾ ਪਾਉਣ ਅਤੇ ਸੋਨਾ ਦੇਸ਼ ਦੀ ਸੇਵਾ ਲਈ ਦਾਨ ਕਰਨ, ਤਾਂ ਜੋ ਜੰਗ ਵਿੱਚ ਭਾਰਤੀ ਆਰਮੀ ਚੀਨ ਦਾ ਮੁਕਾਬਲਾ ਕਰ ਸਕੇ। ਦੇਸ਼ ਭਰ ਤੋਂ ਲੋਕ ਨੈਸ਼ਨਲ ਡਿਫੈਂਸ ਫੰਡ ਵਿੱਚ ਪੈਸੇ ਭੇਜਣ ਲੱਗੇ। ਕਿਸੇ ਨੇ ਪੈਸੇ ਦਿੱਤੇ ਅਤੇ ਕਿਸੇ ਨੇ ਆਪਣੇ ਘਰੋਂ ਲਿਆ ਕੇ ਸੋਨੇ ਦੇ ਗਹਿਣੇ। ਪਰ ਉਸ ਵੇਲੇ ਜੋ ਪੰਜਾਬ ਨੇ ਕੀਤਾ, ਉਸ ਨੂੰ ਦੇਖ ਕੇ ਪੂਰਾ ਦੇਸ਼ ਦੰਗ ਰਹਿ ਗਿਆ। ਪੰਜਾਬੀਆਂ ਨੂੰ ਦੇਸ਼ ਭਗਤੀ ਸਿਖਾਉਣੀ ਨਹੀਂ ਪੈਂਦੀ। ਦਲੇਰੀ, ਕੁਰਬਾਨੀ ਅਤੇ ਮਨੁੱਖਤਾ ਦੀ ਸੇਵਾ ਤਾਂ ਉਹਨਾਂ ਦੇ ਖੂਨ ਵਿੱਚ ਹੀ ਹੈ। ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਪੰਡਤ ਜਵਾਹਰ ਲਾਲ ਨਹਿਰੂ ਨਾਲ ਵਾਅਦਾ ਕੀਤਾ ਕਿ ਪੰਜਾਬ ਆਪਣਾ ਖੂਨ ਦੇਵੇਗਾ, ਆਪਣਾ ਸੋਨਾ ਦੇਵੇਗਾ। ਪੰਜਾਬ ਤੁਹਾਡੇ ਨਾਲ ਹੈ, ਤੁਸੀਂ ਬਸ ਭਾਰਤ ਦੀ ਸੁਰੱਖਿਆ ਨੂੰ ਮਜ਼ਬੂਤ ਕਰੋ। ਪੂਰੇ ਹਿੰਦੁਸਤਾਨ ਵਿੱਚੋਂ 8 ਕਰੋੜ ਰੁਪਏ ਇਕੱਠੇ ਹੋਏ। ਪੰਜਾਬੀਆਂ ਦਾ ਦਿਲ ਦੇਖੋ ਕਿ ਇਸ ਪੈਸੇ ਦਾ 46% ਹਿੱਸਾ ਸਿਰਫ ਪੰਜਾਬੀਆਂ ਪਾਸੋਂ ਗਿਆ ਸੀ, ਯਾਨੀ ਕਿ 3.7 ਕਰੋੜ ਇਕੱਲੇ ਪੰਜਾਬੀਆਂ ਨੇ ਫੰਡ ਵਿੱਚ ਪਾਏ ਸੀ। ਉਸ ਵੇਲੇ ਹਰਿਆਣਾ ਵੀ ਪੰਜਾਬ ਦਾ ਹੀ ਹਿੱਸਾ ਸੀ। ਦੋਵਾਂ ਭਰਾਵਾਂ ਨੇ ਰਲ ਕੇ ਦੇਸ਼ ਦਾ ਨਾਂ ਰੌਸ਼ਨ ਕੀਤਾ। ਇਹ ਤਾਂ ਕੁਝ ਵੀ ਨਹੀਂ, ਸੋਨੇ ਦੇ ਅੰਕੜੇ ਤੁਹਾਨੂੰ ਹੋਰ ਵੀ ਜ਼ਿਆਦਾ ਹੈਰਾਨੀ ਦੇ ਨਾਲ-ਨਾਲ ਮਾਣ ਮਹਿਸੂਸ ਕਰਾਉਣਗੇ। ਪੰਜਾਬ ਨੂੰ ਛੱਡ ਕੇ ਪੂਰੇ ਭਾਰਤ ਵਿੱਚੋਂ 5 ਕਿਲੋ 327 ਗ੍ਰਾਮ ਸੋਨਾ ਦਿੱਤਾ ਗਿਆ, ਜਦ ਕਿ ਇਕੱਲੇ ਪੰਜਾਬ ਨੇ 252 ਕਿਲੋ ਸੋਨਾ ਇਕੱਠਾ ਕਰਕੇ ਦਿੱਤਾ। ਜਵਾਹਰ ਲਾਲ ਨਹਿਰੂ ਦੇ 73ਵੇਂ ਜਨਮ ਦਿਨ ਤੇ ਪੰਜਾਬ ਨੇ 130 ਕਿਲੋ ਸੋਨਾ ਉਹਨਾਂ ਦੀ ਝੋਲੀ ਪਾਇਆ। ਪ੍ਰਤਾਪ ਸਿੰਘ ਕੈਰੋਂ ਦੇ ਕਹਿਣ ਉੱਤੇ ਪੰਜਾਬੀਆਂ ਨੇ 130 ਕਿਲੋ ਸੋਨਾ ਉਹਨਾਂ ਦੇ ਚਰਨਾਂ ਵਿੱਚ ਲਿਆ ਕੇ ਰੱਖ ਦਿੱਤਾ। ਇਸ ਚੋਂ ਅੱਧਾ ਯਾਨੀ 65 ਕਿਲੋ ਸੋਨਾ ਸਿਰਫ ਅੰਮ੍ਰਿਤਸਰ ਦੇ ਨਾਗਰਿਕਾਂ ਨੇ ਦਿੱਤਾ ਸੀ। ਅੱਜ ਦੀ
ਆਹ ਹੁਣ ਤੁਸੀਂ ਦੇਖੋ, ਪੰਜਾਬ ਨੂੰ ਅਜੇ ਵੀ ਅੱਤਵਾਦੀ, ਵੱਖਵਾਦੀ ਤੇ ਸਾਡੇ 84 ਤੇ ਸਾਡੇ ਨਾਲ 66 ਚ ਕੀ ਹੋਇਆ, ਪੰਜਾਬ ਦੀ ਕਿਵੇਂ ਕੁੱਤੇ ਖਾਣੀ ਕਰਕੇ ਤਿੰਨ ਭਾਗਾਂ 'ਚ ਵੰਡਤਾ, ਪੰਜਾਬੀਆਂ ਨਿੱਕੀਆਂ ਨਿੱਕੀਆਂ ਸੂਬੀਆਂ ਬਣਾਤਾ। ਅਜੇ ਵੀ ਸਾਨੂੰ ਸਫਾਈਆਂ ਦੇਣੀਆਂ ਪੈਂਦੀਆਂ ਵੀ ਅਸੀਂ ਦੇਸ਼ ਭਗਤ ਆ। ਉਹ ਪੰਜਾਬੀਓ, ਅੱਖਾਂ ਖੋਲ੍ਹੋ। ਜਿੰਨਾ ਅਸੀਂ ਆਪਣਾ ਖੂਨ ਡੋਲ੍ਹਿਆ, ਜਿੰਨਾ ਆਪਣਾ ਸਰਮਾਇਆ ਇਸ ਦੇਸ਼ ਵਾਸਤੇ ਤੁਸੀਂ ਬਰਬਾਦ ਕੀਤਾ, ਇਹਦੇ ਨਾਲ ਆਪਣਾ ਪੰਜਾਬ ਦੇਸ਼ ਸਟੈਂਡ ਹੋ ਸਕਦਾ ਸੀ। ਜੇ ਤੁਸੀਂ ਭਾਰਤ ਦੀ ਫੌਜ ਵਾਸਤੇ ਇੰਨਾ ਕੁਝ ਕੀਤਾ, ਉਦੋਂ ਆਪਣੀ ਪੰਜਾਬ ਦੇਸ਼, ਪੰਜਾਬ ਦੀ ਫੌਜ ਹੀ ਅਸੀਂ ਖੜ੍ਹੀ ਕਰ ਸਕਦੇ ਸੀ। ਪੰਜਾਬੀ ਤਾਂ ਪਹਿਲਾਂ ਹੀ ਛਾਏ ਹੋਏ ਸੀ, ਦੁਨੀਆ ਪੰਜਾਬ ਤੋਂ ਡਰਦੀ ਸੀ। ਇਸੇ ਕਰਕੇ ਪੰਜਾਬ ਨੂੰ 47 ਦੇ ਵਿੱਚ ਅੱਧਾ ਉੱਧਰ ਚੜ੍ਹਦਾ ਲਹਿੰਦਾ ਬਣਾ ਦਿੱਤਾ ਗਿਆ। ਕੁਛ ਪਾਕਿਸਤਾਨ 'ਚ ਵੰਡ, ਦੇਸ਼ ਦੀ ਵੰਡ ਨਹੀਂ ਹੋਈ, ਯਾਦ ਰੱਖਿਓ, ਪੰਜਾਬ ਵੰਡਿਆ ਗਿਆ। ਪੰਜਾਬ ਤੋਂ ਦੁਨੀਆ ਘਬਰਾਉਂਦੀ ਸੀ, ਕਿਉਂਕਿ ਪੰਜਾਬੀ ਚਾਹੇ ਕੋਈ ਵੀ ਆ, ਪੰਜਾਬ ਦਾ DNA ਜਿਹੜਾ, ਚਾਹੇ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਡਰਨ ਵਾਲੇ ਨਹੀਂ ਹੈਗੇ। ਇਹ ਸਾਰੇ ਇੱਕ ਰਹਿੰਦੇ ਨੇ, ਇਹਨਾਂ ਦੇ ਜਿਗਰੇ ਵੱਡੇ ਨੇ। ਇਹਨਾਂ ਦੇ ਜਿਗਰਿਆਂ ਤੋਂ ਡਰਦਿਆਂ ਨੇ ਸਾਨੂੰ ਗੋਬਰ ਖਾਨ ਵਾਲਿਆਂ ਨੇ ਵੰਡ ਕੇ ਸਾਡੀ ਦੁਰਦਸ਼ਾ ਕੀਤੀ ਆ। ਅਜੇ ਵੀ ਦੇਖੋ, ਇੰਨਾ ਕੁਝ ਹੋਣ ਦੇ ਬਾਵਜੂਦ ਅੱਜ ਵੀ ਰਿਕਾਰਡ ਬੋਲਦੇ ਆ ਪੰਜਾਬੀਆਂ ਦੇ, ਪਰ ਅਸੀਂ ਅੱਜ ਵੀ ਹਜੇ ਅੱਤਵਾਦੀ ਹਾਂ।